ਫੇਰ ਲਾਵਾਂ ਭਲਾ। ਬੈਲਾਂ ਵੱਜੀ ਜਾਂਦੀਆਂ, ਦੱਸ ਘਰ ਕੋਈ ਵੀ ਨਹੀਂ ਹੈਗਾ ਬਈ ਦੱਸ ਚੁੱਕਣ ਵਾਲਾ ਫੋਨ ਬੰਦਾ ਇਹਨਾਂ ਨੂੰ ਪੁੱਛੇ। ਲੈ, ਹੈ ਕਿ ਨਹੀਂ? ਮੈਂ ਕੋਈ ਮਾੜੀ ਰਾਏ ਇਹਨਾਂ ਨੂੰ ਥੋੜਾ ਦੇਣੀ, ਚੁੱਕਿਆ ਈ ਨਹੀਂ ਕੁੜੀ ਨੇ ਫੋਨ। ਮੈਂ ਤਾਂ ਕੋਈ ਗੱਲ ਇਹੋ ਕਰਨੀ ਸੀ, ਮੇਰਾ ਮਨ ਸੀ ਵੀ ਚੱਲ ਮਨਪ੍ਰੀਤ ਨੂੰ ਕਹਿੰਦੇ ਆ ਵੀ ਮਨਪ੍ਰੀਤ ਇੱਥੇ ਐਵੇਂ ਤੁਰਿਆ ਫਿਰੂਗਾ ਢਾਣੀਆਂ ਦੇ ਵਿੱਚ, ਤੇ ਇਸ ਤਰ੍ਹਾਂ ਕਰੀਏ ਵੀ ਇਹਨੂੰ ਬਾਹਰ ਘਲਾ ਦਈਏ ਤੇ ਪੈਸੇ ਚੱਲ ਮੈਂ ਦੇ ਦੂੰਗਾ, ਜਿੱਦਾਂ ਵੀ ਹੋਊਗਾ ਮੈਂ ਫੜ ਦੜ ਕੇ ਕਿਸੇ ਕੋਲੋਂ, ਆੜ੍ਹਤੀਏ ਕੋਲੋਂ ਫੜ ਲੂੰਗਾ, ਰਿਸ਼ਤੇਦਾਰਾਂ ਕੋਲੋਂ ਫੜ ਲੂੰ, ਮੈਂ ਦੇ ਦੂੰਗਾ। ਤੇ ਪਰ ਇਹਨੇ ਕੁੜੀ ਨੇ ਫੋਨ ਈ ਨਹੀਂ ਚੁੱਕਿਆ। ਤੇ ਚੁੱਕਦੀ ਤੇ ਚੱਲ ਮੈਂ ਕਹਿ ਦੇਣਾ ਇਹਨੂੰ ਸਗੋਂ। ਇਹ ਆ ਵੀ ਹੁਣ ਤੇ ਚਲੋ ਮੁੰਡੇ ਮੰਡੇ ਜਾਣ ਡਏ ਆ ਬਾਹਰ, ਇਹੋ ਈ ਉਮਰ ਹੋਏ, ਇਹੋ ਉਮਰ ਕਮਾਈ ਕਰਨ ਦੀ ਆ, ਜੇ ਚੱਲ ਜੂਗਾ ਤੇ ਕਰ ਲੂਗਾ। ਪੈਲੀਆਂ ਤੇ ਐਵੇਂ ਰੁਲਣੀ ਆ। ਇਹ ਆ ਵੀ ਆਹ ਜਿਹੜਾ ਖੱਤਾ ਨਾ, ਹੁਣ ਆਹ ਖੱਤਾ ਇਹਨਾਂ ਦਾ ਵਾ। ਇਹ ਆ ਵੀ ਲਾਈ ਤੇ ਚਲੋ ਮੈਂ ਈ ਆ ਫਸਲ ਤੇ ਇਹਨਾਂ ਨੂੰ ਠੇਕਾ ਦੇ ਦਿੱਤਾ। ਇਹ ਕਿਸ ਤਰ੍ਹਾਂ ਹੁਣ ਮੇਰੇ ਕੋਲ ਆ ਜੇ ਨਾ ਖੱਤਾ, ਫੇਰ ਨੰਦ ਵੱਜਦੇ ਈ। ਇਹ ਆ ਵੀ ਕੋਈ ਨਾ ਕੋਈ ਤੇ ਚਾਰਾ ਖੇਡਣਾ ਪੈਣਾ ਆਪਾਂ ਨੂੰ ਵੀ। ਢੰਗ ਤਰੀਕਾ ਬੰਦਾ ਵਰਤੂਗਾ ਤੇ ਫੇਰ ਈ ਰੋਟੀ ਖਾਊਗਾ, ਐਵੇਂ ਭੋਲੇਪਨ ਬਣਿਆ ਨਹੀਂ ਰੋਟੀ ਖਾਧੀ ਜਾਣੀ। ਹਾਂ, ਨਾਲੇ ਇਹ ਆ ਵੀ ਪੈਲੀ ਤੇ ਇਹਨੇ ਦੇਣੀ ਦੇਣੀ ਆ, ਹੋਰ ਨਾ ਕੋਈ ਲੈ ਜੇ ਆਣ ਕੇ ਵਿੱਚ। ਬਾਕੀ ਹੋਰ ਨੂੰ ਮੈਂ ਕਿਸੇ ਨੂੰ ਇੱਥੇ ਵੜਨ ਈ ਨਹੀਂ ਦੇਣਾ, ਮਾਰ ਮਾਰ ਡਾਂਗਾਂ ਭਜਾ ਨਾ ਦਊਂਗਾ ਇੱਥੇ, ਇੱਥੇ ਮੈਂ ਈ ਰਹੂੰਗਾ। ਚੱਲ ਕੋਈ ਨਹੀਂ, ਜੇ ਮਨਪ੍ਰੀਤ ਦਾ ਮੁੜ ਕੇ ਫੋਨ ਆਊਗਾ ਤੇ ਮੈਂ ਉਹਨੂੰ ਦੱਸੂੰਗਾ ਵੀ ਇਹਨੂੰ ਬਾਹਰ ਘਲਾ ਦਈਏ। ਤੇ ਪੈਸੇ ਜੇ ਨਾ ਮੈਂ ਦਊਂਗਾ ਤੇ ਉਹਨੂੰ ਆਖਾਂਗੇ ਵੀ ਆਹ ਖੱਤਾ ਜਿਹਾ ਲਿਖ ਦੇ ਕਿ ਤੂੰ ਕਰਨਾ ਇਹ ਖੱਤੀ ਜਿਹੀ ਦੇ ਵਿੱਚੋਂ ਕੁਛ ਨਹੀਂ ਨਾ। ਇੱਥੇ ਉਹ ਫਸਲ ਸਾਰੀਆਂ ਪੈਲੀਆਂ ਉੱਚੀਆਂ, ਸਾਰਾ ਪਾਣੀ ਇਹਦੇ ਵਿੱਚ ਡਿੱਗਦਾ ਵਾ। ਤੇ ਮੈਂ ਮਿੱਟੀ ਮੁੱਟੀ ਪਾ ਲੂੰਗਾ, ਤੇਰੇ ਕੋਲ ਮਿੱਟੀ ਨਹੀਂ ਪੈਣੀ। ਏਦਾਂ ਕਰਕੇ ਗੱਲ ਬਣਨੀ, ਹੋਰ ਉਦਾਂ ਉਹਨੇ ਦੇਣੀ ਨਹੀਂ।
ਆ ਮੀਂਹ ਆਂਦੀ ਪਿਆ, ਰੋਜ਼ ਈ ਪੈ ਜਾਂਦਾ ਵਾ, ਕੋਈ ਕੰਮ ਈ ਨਹੀਂ ਹੁੰਦਾ। ਤੇ ਪੈਂਦਾ ਵੀ ਵਾਹਵਾ ਈ ਆ, ਪਾਣੀ ਖਲੋ ਜਾਂਦਾ।
ਵਾਹਵਾ ਟਹਿਲਦਾ ਫਿਰਦਾ ਵਾ, ਕੰਮ ਕਰ ਲਏ ਸਾਰੇ?
ਓਹੋ ਵੇਂਹਦਾ ਆਇਆ ਵਾਂ।
ਵੇਂਹਦਾ ਆਇਆ ਵਾਂ, ਪੱਠੇ ਈ ਵੱਢ ਲੈਂਦਾ।
ਆ ਚੁੱਪ ਕਰ, ਫੋਨ ਸੁਣ ਲੈਣ ਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਮੈਂ ਨੰਬਰ ਤੁਹਾਡਾ ਸੇਵ ਈ ਆ।
ਸਪੀਕਰ ਔਨ ਕਰ।
ਬਸ ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਵਾ ਮਨਪ੍ਰੀਤ, ਕੋਈ ਗੱਲ ਨਹੀਂ। ਉਹ ਨਿਆਣੇ ਨੂੰ ਨਾ ਕੋਣਾ ਹੁਣ। ਤੂੰ ਸੁਣ ਲਾ ਗੱਲਾਂ।
ਤੂੰ ਹੀ ਚੁੱਕ ਲਿਆ, ਚੰਗਾ ਹੋ ਗਿਆ।
ਹਾਂਜੀ ਹਾਂਜੀ।
ਆ ਵੇਖ ਲੈ ਕਰਨ ਦਾ ਕੀ ਹਾਲ ਈ ਉਹ ਵੀ ਇਹ ਮੈਨੂੰ ਦੱਸ ਕੇ ਨਹੀਂ ਜਾਂਦਾ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ।
ਨਹੀਂ, ਘਰੇ ਹੋਣਾ ਵਿਚਾਰਾ, ਉਹ ਕਿੱਥੇ ਹੋਣਾ?
ਘਰ ਨਹੀਂ।
ਹੂੰ।
ਕਦੀ ਤੇ ਇਹ ਮਿਸਤਰੀਆਂ ਨਾਲ ਚੜਿਆ ਫਿਰਦਾ ਈ, ਕਦੀ ਇਹ ਮੁੰਡਿਆਂ ਨਾਲ ਚੜਿਆ ਫਿਰਦਾ। ਹੁਣ ਕੱਲ ਦਾ ਪਤਾ ਨਹੀਂ ਇਹ ਕਿੱਥੇ ਗਿਆ ਕਿੱਥੇ ਨਹੀਂ।
ਮੰਮੀ ਆ ਕੰਮ ਕਰ ਕੋਈ। ਹੈਂ?
ਕੱਲ ਦਾ ਪਤਾ ਨਹੀਂ ਇਹ ਕਿੱਥੇ ਗਿਆ ਕਿੱਥੇ ਨਹੀਂ।
ਮਿਸਤਰੀਆਂ ਨੇ ਕੰਮ ਕੁੰਮ ਹੀ ਗਿਆ ਹੋਣਾ।
ਇਹ ਨਾ ਮੈਨੂੰ ਦੱਸ ਕੇ ਜਾਂਦਾ। ਮੈਂ ਗਿਆ ਘਰ, ਉਦਾਂ ਹੀ ਬੂਹੇ ਖੁੱਲੇ, ਉਦਾਂ ਹੀ ਸਮਾਨ ਪਿਆ। ਇਹ ਤੇ ਸਾਡੀ ਭਲਮਾਨ ਸੀ ਆ ਪੁੱਤ ਕਿ ਅਸੀਂ ਉੱਥੇ ਗੇੜਾ ਮਾਰਦੇ ਆ, ਕੋਈ ਧਿਆਨ ਰੱਖਦੇ ਆ। ਤੇ ਜੇ ਕੱਲ ਨੂੰ ਕੋਈ ਸਮਾਨ ਚੋਰੀ ਹੋ ਗਿਆ, ਕੋਈ ਗੱਲ ਹੋ ਗਈ, ਇਹਨੇ ਛੋਕਰੇ ਨੇ ਸਾਈਡ ਤੇ ਹੋ ਜਾਣਾ ਤੇ ਮੁੜ ਕੇ ਸਾਡੇ ਸਿਰ ਗੱਲਾਂ ਆ ਜਾਣੀਆਂ। ਲੋਕਾਂ ਨੇ ਕਹਿਣਾ ਵੀ ਉਹਦੇ ਨਿਆਣਾ ਸੀ ਤੇ ਤੁਸੀਂ ਨਹੀਂ ਖਿਆਲ ਰੱਖਿਆ।
ਚੱਲ ਮੈਂ ਕਰੂੰ ਫੋਨ, ਸਮਝਾਉਂਗਾ ਉਹਨੂੰ, ਉਹਨੂੰ ਚੇਤਾ ਨਹੀਂ ਰਹਿਣ ਦੱਸਣ ਦਾ। ਚੱਲ ਤੁਸੀਂ ਸਿਆਣੇ ਹੀ।
ਤੇ ਪਰ ਇਹ ਆ ਵੀ ਦੱਸ ਕੇ ਤੇ ਜਾਵੇ ਸਾਨੂੰ ਵੀ ਕਿੱਥੇ ਚੱਲਿਆ ਮੈਂ, ਵੀ ਤਾਇਆ ਜਰਾ ਖਿਆਲ ਰੱਖੀ।
ਹਾਂ।
ਸਾਡੇ ਨਾਲ ਤੇ ਕੁੰਦਾ ਹੀ ਨਹੀਂ, ਦੱਸਦਾ ਹੀ ਨਹੀਂ, ਆਪਣੀਆਂ ਮਰਜ਼ੀਆਂ ਕਰੀ ਫਿਰਦਾ ਏ।
ਉਹ ਤਾਇਆ ਜੀ ਜਦੋਂ ਸਮਾਨ ਲੈਣ ਜਾਂਦਾ 5-10 ਮਿੰਟ ਲੱਗਦੇ ਆ, ਤੇ ਉਹ ਰਾਦਾ ਮੈਂ ਹੁਣੇ ਆ ਜਾਣਾ, ਤੇ ਕੀ ਆ ਟਾਈਮ ਲੱਗ ਜਾਂਦਾ ਹੋਣਾ ਨਾ।
ਤੇ ਜੇ ਮੈਨੂੰ ਹੀ ਕਹਿ ਦੇ ਹਾਂ ਵੀ ਤਾਇਆ ਉੱਥੇ 10 ਮਿੰਟ ਬਹਿ ਜਾ, ਆਣ ਕੇ ਉੱਥੇ ਬਹਿ ਜਾ ਤੇ ਮੈਂ ਸਮਾਨ ਲੈ ਆਵਾਂ। ਇਹਦਾ ਨਹੀਂ ਕੋਈ ਸਮਝ ਲੱਗਦੀ ਮੈਨੂੰ। ਮੁੜ ਕੇ ਨਾ ਕੱਲ ਨੂੰ ਆਖਿਓ ਵੀ ਤਾਇਆ ਤੇਰੇ ਲਾਗੇ ਹੀ ਹੈ,
ਜਾ ਛੱਡਿਆ ਸਮੀਰ ਨੂੰ। ਹਾਂ ਹਾਂ।
ਵੀ ਤਾਇਆ ਤੇਰੇ ਲਾਗੇ ਹੀ ਤੇ ਤੂੰ ਖਿਆਲ ਕਿਉਂ ਨਾ ਰੱਖਿਆ।
ਹੂੰ ਹੂੰ।
ਕੱਲ ਨੂੰ ਤੁਸੀਂ ਪੁੱਤ ਮੈਨੂੰ ਕਹਿਣਾ, ਆ ਕੁੜੀ ਨੇ ਵੀ ਮਨਪ੍ਰੀਤ ਨੇ ਮੈਨੂੰ ਕਹਿਣਾ ਤਾਇਆ ਤੂੰ ਕਿਉਂ ਨਾ ਖਿਆਲ ਰੱਖਿਆ। ਜਦੋਂ ਮੈਨੂੰ ਇਹ ਦੱਸਦਾ ਹੀ ਕੁਛ ਨਹੀਂ, ਨਾ ਪਤਾ ਲੱਗਦਾ ਵੀ ਕਿੱਥੇ ਜਾਂਦਾ ਕਿੱਥੇ ਨਹੀਂ, ਤੇ ਮੈਂ ਇਹਦਾ ਕੀ ਖਿਆਲ ਰੱਖਾਂ।
ਆ ਕੋਈ ਨਹੀਂ, ਮੈਂ ਸਮਝਾਉਂਗਾ।
ਆਹੋ ਸਮਝਾ ਇਹਨੂੰ ਕੁਛ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਉਹ ਚਲੋ ਹੋ ਜੀ ਨਿਆਣਾ ਸਿਆਣਾ, ਗਲਤੀ ਹੋ ਜਾਂਦੀ ਆ ਕੋਈ। ਤੁਸੀਂ ਰੱਖਣਾ ਖਿਆਲ ਇੱਥੇ ਤੁਹਾਡੇ ਹੱਥਾਂ ਦੀ ਆ।
ਉਹ ਰੱਖਣਾ ਤੇ ਪੁੱਤ ਹੈਗਾ, ਮੈਂ ਮੰਨਦਾ ਰੱਖਣਾ ਵਾ, ਪਰ ਇਹਨੂੰ ਸੋਝੀ ਕੋਈ ਨਹੀਂ, ਇਹ ਸੁਣਦਾ ਹੀ ਨਹੀਂ ਮੇਰੀ ਗੱਲ ਨੂੰ।
ਹੂੰ। ਆਹੋ।
ਲੋਕਾਂ ਦੇ ਹੱਥਾਂ ਤੇ ਚੜਿਆ ਫਿਰਦਾ ਹੀ, ਉਂਗਲਾਂ ਤੇ ਨੱਚਦਾ ਹੀ, ਲੋਕੀ ਉਂਗਲਾਂ ਤੇ ਨਚਾਉਂਦੇ ਆ, ਇਹ ਨੱਚੀ ਜਾਂਦਾ। ਇਹਨੂੰ ਨਹੀਂ ਸਮਝ ਲੱਗਦੀ ਛੋਕਰੇ ਨੂੰ ਕਿ ਮੈਂ ਕੀ ਕਰਨ ਡਿਆ ਤੇ ਤਾਇਆ ਮੇਰੇ ਵਾਸਤੇ ਕੀ ਕਰਨ ਡਿਆ।
ਚੱਲ ਤਾਇਆ ਜੀ ਕੋਈ ਨਹੀਂ, ਮੈਂ ਕਰਾਉਣਾ ਮਨਪ੍ਰੀਤ ਨਾਲ ਤੁਹਾਡੀ ਗੱਲ ਤੇ ਕੋਈ ਨਹੀਂ ਮੈਂ।
ਹਾਂ ਉਤਰਾ ਸਾਰੇ ਠੀਕ ਆ ਨਾ ਬਾਕੀ?
ਹਾਂ, ਠੀਕ ਠਾਕ ਸਾਰੇ।
ਹਾਂ ਚਲੋ ਠੀਕ ਆ ਪੁੱਤ ਫਿਰ, ਠੀਕ ਆ।
ਠੀਕ ਹੈ ਠੀਕ ਹੈ।
ਆ ਵੇਖ ਲਾ।
ਮਾਤਾ ਗੱਲ ਤੂੰ ਕਰਨੀ ਦੇਣੀ ਏਦਾਂ।
ਗੱਲ ਮੈਂ ਕੀ ਕਰਨ ਦੇਣੀ, ਗੱਲਾਂ ਤੋਂ ਕਰਨ ਡਿਆ ਸੀਗਾ। ਤੈਨੂੰ ਤਾਂ ਕਦੀ ਕੋਈ ਗੱਲ ਨਹੀਂ ਆਈ, ਤੈਨੂੰ ਤਾਂ ਕਦੀ ਜਵਾਬ ਦੇਣਾ ਨਹੀਂ ਆਇਆ। ਤੂੰ ਕਿਉਂ ਨਹੀਂ ਆਖਿਆ ਵੀ ਸਾਡੇ ਕੋ ਆਇਆ ਸੀਗਾ ਮੁੰਡਾ? ਹੁਣ ਆਪ ਉਧਰਾ ਹੋਇਆ ਫਿਰਦਾ ਨਾ। ਵਿਆਹੁਣਾ ਨਹੀਂ ਆਪਾਂ ਅਜੇ, ਸਾਡਾ ਅਜੇ ਨਿਆਣਾ ਵਾ, ਅਸੀਂ ਅਜੇ ਬਾਲ ਘਲਾਉਣਾ ਵਾ। ਬਾਲ ਬੂਲ ਘਲਾ ਕੇ ਤੇ ਨਾ ਵਿਆਹ ਕੇ ਤੇ ਵੇਖੀ ਚੰਦ ਚੜਦੇ।
ਤੇ ਮੰਮੀ ਕੰਮ ਵੀ 100 ਪੈ ਜਾਂਦੇ, ਹਰ ਵਾਰੀ ਦੱਸ ਕੇ ਜਾ ਕਰੇ ਕਿ।
ਦੱਸਣਾ ਤੇ ਫਿਰ ਜ਼ਰੂਰੀ ਆ। ਉਹ ਜਿੰਨੀਆਂ ਗੱਲਾਂ ਕੀਤੀਆਂ ਸਹੀ ਕੀਤੀਆਂ ਵਾ।
ਤਾਇਆ ਤੇਰਾ ਸਹੀ ਓ।
ਤੇ ਉਹ ਮੇਰੇ ਦਿਮਾਗ ਚੋਂ ਨਿਕਲ ਗਿਆ ਕਿ ਇੱਥੇ ਗੱਲ ਆਇਆ ਸੀ।
ਤੇ ਤੂੰ ਕਿਉਂ ਨਹੀਂ ਦੱਸਿਆ ਫਿਰ?
ਤੇ ਦੱਸ ਦੂੰਗਾ ਗਾੜੀ, ਉਹ ਡੰਨ ਲੱਗਾ ਮੈਨੂੰ।
ਚੰਗਾ ਡੰਨ ਨਹੀਂ ਲਾ ਦੇਣ ਲੱਗਾ ਤੇ ਮੁੜ ਕੇ ਤੁਸੀਂ ਹੱਥ ਛੱਡ ਕੇ ਤੇ ਅਰਕਾਂ ਚੱਟਣੀਆਂ ਤੇ ਉਹ ਨਹੀਂ ਚੱਟੀਆਂ ਜਾਣੀਆਂ ਬਾਅਦ ਚ, ਜਦੋਂ ਮੁੰਡਾ ਵਿਗੜ ਗਿਆ ਵੇਖੀਂ। ਚਾਤਰ ਬਣਿਆ ਫਿਰਦਾ, ਜਾ ਜਾ ਕੇ ਪੱਠੇ ਪੁੱਠੇ ਵੱਢ ਲੈ, ਤੈਨੂੰ ਕੋਈ ਕੰਮ ਨਹੀਂ ਹੈਗਾ ਸਵੇਰ ਦਾ?
ਆ ਵੇ ਪਾਣੀ ਕਿੱਦਾਂ ਵੱਢ ਲਾਂ?
ਨੀਵੇਂ ਲੱਕ ਹੋ ਕੇ ਥੋੜੇ ਬਹੁਤੇ ਵੱਢ ਕੇ ਤੂੜੀ ਸੁੱਟ ਕੇ ਰਲਾ ਦੇ ਥੋੜਾ ਬਹੁਤਾ ਹਰਿਆ।
ਮੈਂ ਵੰਡ ਤੂੜੀ ਰਲਾ ਦਿੰਦਾ।
ਆਹੋ ਕੇ ਵੰਡ ਫਰੀ ਦਾ ਆਉਂਦਾ ਵਾ। ਜਿਹੜੇ ਇਹ ਪੈਲੀਆਂ ਰੋਕੀਆਂ ਪੱਠੇ ਬੀਜੇ ਆ, ਇਹਨਾਂ ਦੇ ਵਿੱਚ ਕੋਈ ਕੰਮ ਨਹੀਂ ਨਾ, ਇਹ ਲੋਕਾਂ ਨੂੰ ਵਢਾ ਦਿਆ ਕਰੋ ਵੀ ਪੱਕ ਗਿਆ ਤੇ ਛੇ ਛੇਤੀ ਪੈਲੀ ਵਿਹਲੀ ਕਰਕੇ ਹੋਰ ਬੀਜੀਏ। ਤੁਹਾਡੀਆਂ ਤੇ ਪੈਂਦੀਆਂ ਛੱਪਰੇ ਤੇ, ਜਦੋਂ ਸਿਰ ਤੇ ਪੈਣੀਆਂ ਪਤਾ ਫੇਰ ਲੱਗਣਾ ਵਾ।
ਲੈ ਵੀ ਆ ਮਾਤਾ ਮੈਨੂੰ ਨਹੀਂ ਉਹ ਬਹਿਣ ਦਿੰਦੀ। 24 ਘੰਟੇ ਰਹਿੰਦੀ ਕਿ ਪੈਲੀ 'ਚ ਹੀ ਵੜਿਆ ਰਹਿ, ਪੈਲੀ 'ਚ ਹੀ ਵੜਿਆ ਰਹਿ। ਇਹਨੂੰ ਚੰਗਾ ਤਾਂ ਮਾੜੀ ਮੋਟੀ ਚਪੜਾਸੀ ਦੀ ਨੌਕਰੀ ਮਿਲ ਜਾਂਦੀ ਚੰਗਾ ਏ।
ਅੱਜ ਕਿੰਨੇ ਹੀ ਦਾਗ ਲਾ ਕੇ ਆ ਗਿਆ ਗੁਰਵਰ। ਚੰਗਾ ਬੁਰਸ਼ ਫੇਰਨਾ ਪੈਣਾ ਇਹਦੇ ਦੁਆਲੇ। ਮੰਮੀ, ਜਿਹੜੀ ਤੁਸੀਂ ਚੁੰਨੀ ਕਹਿਣ ਡੇ ਸੀ, ਉਹ ਤੇ ਮੈਂ ਦਿਖੀ ਨਹੀਂ ਆ। ਮੈਂ ਕਿਹਾ ਚੱਲ ਉਹ ਵੀ ਧੋ ਦਿੰਦੀ, ਹੁਣ ਮੈਂ ਲੱਗੀ ਸੀ ਧੋਣ ਕੱਪੜੇ।
ਧੋ ਲਾ ਕੱਪੜੇ, ਚੁੰਨੀ ਤੇਰੀ ਜਿਹੜੀ ਮੇਰੀ ਚੁੰਨੀ ਤੈਨੂੰ ਓਦਾਂ ਹੀ ਨਹੀਂ ਦਿਖਣੀ। ਚੁੰਨੀ ਉੱਥੇ ਹੀ ਆ, ਜਾਂ ਮੇਰੇ ਨਾਲ ਚੱਲ ਜਾ, ਤੈਨੂੰ ਉੱਥੋਂ ਵਿਖਾਲ ਦੇਣੀ ਆ। ਓਦਾਂ ਹੀ ਲੱਭਦਾ ਕੋਈ ਨੀ, ਤੂੰ ਉੱਤੇ ਉੱਤੇ ਤੁਰੀ ਫਿਰਦੀ ਆ। ਤੂੰ ਵਰਦੀਆਂ ਧੋ ਨਿਆਣਿਆਂ ਦੀਆਂ, ਮੈਂ ਆਪੇ ਚੁੰਨੀ ਧੋ ਲੂੰਗੀ।
ਪਤਾ ਨਹੀਂ ਮੰਮੀ, ਨਿਆਣਿਆਂ ਨੇ ਵਰਦੀਆਂ ਵੀ ਕਿਹੜੀਆਂ ਏਦਾਂ ਲਾਈਆਂ, ਜਰਾਬ ਲਾਹ ਕੇ ਉਹ ਸੁੱਟੀ, ਉਹ ਸੁੱਟੀ, ਬੂਟ ਲਾਹ ਲਾਹ ਕੇ ਏਦਾਂ ਨਿਆਣੇ।
ਨਿਆਣੇ ਕੌਣ ਆਖੇ ਉਹਨਾਂ ਨੂੰ? ਨਿਆਣੇ ਕਰਦੇ ਹੀ ਏਦਾਂ।
ਉਹੀ ਤੇ ਫਿਰ ਚੁੰਨੀ ਵੀ ਇਹਨਾਂ ਨੇ ਕਿਤੇ ਇੱਧਰ ਉੱਧਰ ਕਰਤੀ ਹੋਣੀ।
ਚੁੰਨੀ ਤੇ ਕਰ ਦਿੱਤੀ ਆ। ਤੇ ਲਾਮੇ ਵੀ ਸੁਣ ਲਾ।
ਕਾਹਦੇ?
ਭਰਾ ਆਪਣੇ ਦੇ, ਜਿਹੜਾ ਜ਼ਿਆਦਾ ਛਿੰਦਾ ਵਾ, ਜਿਹਦੇ ਤੇ ਮਰ ਮਰ ਪੈਨੀ ਆ, ਆਇਆ ਨਹੀਂ, ਗਿਆ ਨਹੀਂ, ਵਿਆਹੁਣਾ ਵਾ, ਬਾਹਰ ਘਲਾਉਣਾ ਵਾ, ਅਜੇ ਉਮਰ ਛੋਟੀ ਆ।
ਮੰਮੀ, ਉਹਨੇ ਕੀ ਕਰਤਾ ਵਿਚਾਰਾ, ਚੁੱਪ ਚਾਂਦ ਬਹਿ ਕੇ ਚੱਲ ਗਿਆ, ਜੋ ਉਹਨੂੰ ਦਿੱਤਾ ਖਾ ਕੇ ਤੇ ਚੱਲ ਗਿਆ, ਉਹ ਕੀ ਕਰ ਗਿਆ ਲਾਮੇ ਵਾਲਾ?
ਤਾਏ ਤੇਰੇ ਦਾ ਫੋਨ ਆਉਣ ਡਿਆ ਸੀ ਮਨਜੋਤ ਨੂੰ, ਕਿਤੇ ਬੱਤੀ ਬੱਤੀ ਗੱਲਾਂ ਦੱਸਣ ਡਿਆ ਵਾ ਉਹ ਕਿ ਮੁੰਡਾ ਕਹਿਣੇ ਕਾਰ ਨਹੀਂ ਹੈਗਾ ਹੁਣ।
ਮੰਮੀ, ਕਦੀ ਚਾਚੇ ਤਾਇਆਂ ਨੂੰ ਵੀ ਨਿਆਣੇ ਚੰਗੇ ਲੱਗੇ ਆ?
ਆਹੋ, ਮਗਰ ਥੋੜੀ ਏਦਾਂ ਕਹਿ ਦਿਆ ਕਰੋ, ਇਹ ਨਹੀਂ ਕਹਿਣਾ ਵੀ ਸਾਡੇ ਭੈਣ ਭਰਾ ਦਾ ਕਸੂਰ ਵਾ ਤੇ ਅਸੀਂ ਉਹਨੂੰ ਮੰਮੀ ਸਮਝਾਵਾਂਗੇ ਕਿਉਂ ਏਦਾਂ ਕਰਦਾ ਵਾ। ਤੂੰ ਉਸੇ ਵੇਲੇ ਆਪਣੇ ਭਰਾ ਦੀ ਸਾਈਡ ਲੈ ਲਈ ਕਿ ਨਹੀਂ?
ਤੇ ਮੰਮੀ ਤੂੰ ਡਹਿ ਵੀ ਪਈ, ਇਹਨੂੰ ਕੰਮ ਕਰ ਲੈਣ ਦੇ, ਮੈਂ ਆਪੇ ਦੱਸ ਦੇਣਾ ਇਹਨੂੰ।
ਚੰਗਾ ਭਰਾਵਾ, ਮੈਂ ਜਿਹੜਾ ਮਾੜਾ ਕਰ ਦਿੱਤਾ ਨਾ, ਮੈਨੂੰ ਦੇ ਮਾਫੀ, ਤੇ ਜਾ ਜੋ ਦੱਸਣਾ ਦੱਸ ਲਾ, ਕਰ ਲਾ ਗੱਲ ਤੂੰ ਇਹਦੇ ਨਾਲ।
ਮੰਮੀ ਨੂੰ ਤਾਂ ਬਹਾਨਾ ਚਾਹੀਦਾ ਬੋਲਣ ਦਾ ਹੀ ਕਿ।
ਤੁਸੀਂ ਫੋਨ ਲਾਇਆ ਸੀ?
ਉਹ ਨਹੀਂ, ਤਾਏ ਦਾ ਫੋਨ ਆਉਣ ਡਿਆ ਤੇਰਾ, ਤੈਨੂੰ ਫੋਨ ਆਉਣ ਡਿਆ, ਚੁੱਕਿਆ ਕਿਉਂ ਨੀ ਤਾਏ ਦਾ?
ਮੈਂ ਪਤਾ ਨਹੀਂ, ਉਹ ਚੱਲਣ ਹੀ ਨਹੀਂ ਡਿਆ ਫੋਨ।
ਕਦੋਂ ਫੋਨ ਲਾਇਆ ਨੇ?
ਉਹ ਕਹਿੰਦੇ ਮੈਂ ਵਾਹਵਾ ਫੋਨ ਲਾਏ ਆ, ਚੁੱਕਣ ਨਹੀਂ ਡਈ ਮਨਪ੍ਰੀਤ।
ਕੱਲ ਵੇਖਿਆ ਸੀ ਮੈਂ ਮਿਸ ਕਾਲਾਂ ਤੇ ਮੈਂ ਫਿਰ ਮੈਂ ਕਿਹਾ ਚਲ ਬਾਅਦ ਚ ਕਰੂੰਗੀ ਤੇ ਉਦੋਂ ਨੂੰ ਗੁਰਵਰ ਨੇ ਫੋਨ ਮਾਰ ਲਿਆ। ਬਾਅਦ ਵਿੱਚ ਫਿਰ ਮੇਰੇ ਵੀ ਦਿਮਾਗ ਚੋਂ ਹੀ ਨਿਕਲ ਗਿਆ। ਕੱਲ ਵੀ ਮੰਮੀ ਬੜੇ ਗੁੱਸੇ ਦੇ ਵਿੱਚ ਸੀਗੇ। ਹੁਣ ਤਾਏ ਨੇ ਫੋਨ ਲਾ ਕੇ ਪਾਰਾ ਵਧਾ ਤਾ ਵਾ। ਤਾਇਆ ਵੀ ਏਦਾਂ ਹੱਦ ਹੀ ਕਰਦਾ, ਇਹਨੂੰ ਕੀ ਲੋੜ ਪਈ ਸੀ ਸਾਡੇ ਘਰ ਫੋਨ ਕਰਨ ਦੀ?
ਆ ਮੈਂ ਤੁਰਿਆ ਆਉਣ ਡਿਆ, ਫੋਨ ਆ ਗਿਆ ਤੇ ਉੱਥੇ ਮੰਮੀ ਆ ਗਈ, ਇਹ ਕਹਿੰਦੀ ਸਪੀਕਰ ਹੋਲਡ ਕਰ ਲੈ, ਤੇ ਮੈਂ ਕਰਤਾ ਤੇ ਉਹਨੇ ਗਾਲੀਆਂ।
ਉਹੀ ਗੱਲ ਵਾ ਵੀ ਤੁਹਾਨੂੰ ਵੀ ਫਿਰ ਪਰਦਾ ਹੀ ਨਹੀਂ ਰੱਖਣਾ ਆਉਂਦਾ।
ਮੈਂ ਤੇ ਨਹੀਂ ਕਰਦਾ ਪਹਿਲਾਂ, ਉਹ ਕਹੀ ਜਾਂਦੀ ਸੀ ਕਰਦੇ ਕਰਦੇ, ਮੈਂ ਕਰਦਾ ਫਿਰ।
ਤੇ ਜੇ ਤੁਸੀਂ ਮੇਰੇ ਪਰਦੇ ਰੱਖਣੇ ਹੋਣ ਤੇ ਫਿਰ ਘਰ ਵਾਲੇ ਤੇ ਘਰ ਵਾਲੀ ਦਾ ਇੱਕ ਪਰਦਾ
ਮੈਂ ਤਾਂ ਤਾਏ ਨੂੰ ਬਥੇਰਾ ਆਖਣ ਡਿਆ ਕਿ ਮੈਂ ਤੇਰੀ ਬਾਅਦ 'ਚ ਗੱਲ ਕਰਾਊਂਗਾ, ਮਨਪ੍ਰੀਤ ਨਾਲ ਕਰਾ ਦੇਣਾ, ਗੱਲ ਕਰਾ ਦੇਣਾ, ਉਹ ਵੀ ਕੱਟਣ ਨਹੀਂ ਡਿਆ ਫੋਨ।
ਆਹੋ, ਉਹਨੂੰ ਹੋਰ ਨਹੀਂ ਕੋਈ ਵੀ ਵੀ ਅਸੀਂ ਕਿਸੇ ਦਾ ਸਾਥ ਦੇ ਲਈਏ, ਉਹਨੂੰ ਬਸ ਇਹੋ ਹੀ ਆ ਵੀ ਵਿੱਚੋਂ ਵਿੱਚ ਮੈਂ ਕਰ ਕੁਰ ਕੇ ਤੇ ਇਹਨਾਂ ਦੀਆਂ ਪਿੜੀਆਂ ਹੀ ਵੱਢਦਾ ਰਵਾਂ। ਉਹਨੂੰ ਕੀ ਲੋੜ ਪਈ ਸੀ ਭਲਾ ਬਗਾਨੀ ਧੀ ਦੇ ਸਹੁਰਿਆਂ ਦੇ ਵਿੱਚ ਫੋਨ ਕਰਨ ਦੀ?
ਤੇ ਯਾਰ ਉੱਥੇ ਹੈ ਕੌਣ ਹੋਰ? ਉਹਨੇ ਕਰਨਾ ਹੀ ਆ।
ਤੇ ਪਰ ਮੁੰਡਾ ਜਾਣ ਕਿੱਥੇ ਡਿਆ? ਇੱਥੇ ਹੀਗਾ ਨਾ ਕੱਲ ਸਾਰਾ ਦਿਨ।
ਤੇ ਮਾੜਾ ਮੋਟਾ ਦੱਸ ਦਿਆ ਕਰੇ। ਹਾਂ, ਉਹ ਵੀ ਨਹੀਂ ਦੱਸਦਾ, ਫਾਰਮੈਲਿਟੀ ਪੂਰੀ ਕਰ ਦਿਆ ਕਰੇ।
ਮਨਜੀਤ, ਘਰ ਤੇ ਇਹਨਾਂ ਨੇ ਪਹਿਲਾਂ ਗੇਟ ਨੂੰ ਕੁੰਡਾ ਲਾਇਆ ਹੁੰਦਾ, ਫਿਰ ਅੰਦਰ ਜਿਹੜਾ ਲੌਬੀ ਦਾ ਬੂਹਾ ਢੋਇਆ ਹੁੰਦਾ ਵਾ, ਕਿਤੇ ਐਵੇਂ ਹੀ ਆ, ਚੱਲ ਜਾਣਾ ਵਾ ਇਹਨਾਂ ਦੇ ਘਰ ਕਿਤੇ?
ਅਗਲੇ ਨੂੰ ਬਹਾਨਾ ਦੇਣਾ ਹੀ ਕਿਉਂ?
ਬਹਾਨਾ ਦੇਣਾ।
ਸਗੋਂ ਆਪ ਦੱਸ ਕੇ ਜਾਏ, ਜੋ ਨਾ ਰੱਖੇ ਖਿਆਲ ਫਿਰ ਦੱਸੇ ਕਿ ਮੈਂ ਤੇਰਾ ਦੱਸ ਕੇ ਗਿਆ ਸੀ।
ਕਿਆ ਰੱਖਣਾ ਵਾ, ਕਿਆ ਨਹੀਂ ਕੋਈ ਰੱਖਦਾ ਹੁੰਦਾ।
ਤੇ ਜੇ ਇਦਾਂ ਦਾ ਉਹਨੇ ਗੱਲ ਚੁਕਾ ਚਕੂ ਕੇ ਚੀਜ਼ ਤੇ ਮੁੜ ਕੇ ਨਾ ਕਹਿ ਤਾ ਕਿ ਚੁੱਕੀ ਗਈ, ਅਸੀਂ ਕਰੀਏ, ਸਾਨੂੰ ਕਿਹੜਾ ਦੱਸਿਆ ਸੀ।
ਚੱਲ ਕਹਿ ਦੂੰਗੀ ਕਰਨ ਨੂੰ, ਗਾਂਹ ਤੋਂ ਦੱਸ ਕੇ ਤੁਰਿਆ ਕਰੇ।
ਆਹ ਕਿ ਬਹਾਨਾ ਦੇਣਾ ਹੀ ਕਿਉਂ ਆ ਅਗਲੇ ਨੂੰ?
ਆ ਤੇ ਮੈਨੂੰ ਫੋਨ ਕਰ ਲੈਂਦਾ, ਹੋਰ ਦੋ ਵਾਰੀ ਲਾ ਲੈਂਦਾ ਜਾਂ ਮੈਂ ਹੀ ਲਾ ਲੈਂਦੀ ਉਹਨੂੰ।
ਚੱਲ ਕੱਪੜੇ ਧੋ ਤੇ ਕਰਨ ਕਿਹੜੀ ਗੱਲੋਂ ਆਇਆ, ਮੈਨੂੰ ਦੱਸੀਂ ਆ ਕੇ, ਦੱਸ ਮੈਨੂੰ। ਦੱਸੀਂ ਆ ਕੇ।
ਦੱਸਾਂ ਕੀ ਤੁਹਾਨੂੰ, ਤੁਹਾਡੇ ਕੋਲ ਤੇ ਆਸ ਹੀ ਹੈਨੀ ਆ।
ਯਾਰ, ਇਕੱਲੇ ਬੰਦੇ ਦਾ ਟਾਈਮ ਪਾਸ ਹੀ ਨਹੀਂ ਹੁੰਦਾ ਹੈਗਾ। ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਨਾ।
ਹਾਂ ਜਵਾਨਾ।
ਹਾਂਜੀ ਤਾਇਆ ਜੀ।
ਕਿੱਦਾਂ?
ਵਧੀਆ, ਤੁਸੀਂ ਸੁਣਾਓ ਆਪਣਾ।
ਕਿਹੜੀ ਦੁਨੀਆ 'ਚ ਫਿਰਦਾ?
ਦੁਨੀਆ ਕੋਈ ਵੀ ਨਹੀਂ ਫਿਰਦਾ, ਮੈਂ ਕਿੱਥੇ ਫਿਰਦਾ?
ਤੂੰ ਤੇ ਦੱਸ ਕੇ ਨਹੀਂ ਜਾਣਾ ਜਿੱਥੇ ਵੀ ਜਾਣਾ।
ਕਿਉਂ, ਕੀ ਹੋਇਆ ਜੀ?
ਕੱਲ ਦਾ ਕਿਤੇ ਦਿਖਿਆ ਹੀ ਨਹੀਂ।
ਉਹ ਮੈਂ ਆਪਣੀ ਭੈਣ ਕੋਲ ਗਿਆ ਸੀ ਕੱਲ।
ਤੇ ਤੂੰ ਦੱਸ ਹੀ ਜਾਂਦਾ ਵੀ ਮੈਂ ਉਸ ਕੋਲ ਗਿਆ।
ਤੇ ਮੈਂ ਕੀ ਦੱਸਣਾ, ਚੱਲ ਮੈਂ ਸ਼ਾਮੀਂ ਪਈ ਚੱਲ ਗਿਆ ਸੀ। ਮੈਂ ਚੱਲ ਭੈਣ ਕੋਲ ਆਉਣਾ। ਮੈਂ ਰਾਤ ਰਹਿ ਭੈਣ ਕੋਲ।
ਅੱਛਾ।
ਹਾਂਜੀ।
ਪਤਾ ਕੀ ਗੱਲ ਆ, ਜਿੱਥੇ ਭੈਣ ਵਿਆਹੀ ਹੋਵੇ ਨਾ, ਜ਼ਿਆਦਾ ਚਿਰ ਜਾਈਦਾ ਨਹੀਂ ਹੁੰਦਾ ਉੱਥੇ, ਜ਼ਿਆਦਾ ਰਹੀਦਾ ਨਹੀਂ ਹੁੰਦਾ।
ਪਰ ਕੀ ਹੋਇਆ, ਇੱਕ ਰਾਤ ਰਹਿ ਪਰ ਇੱਕ ਰਾਤ ਰਹਿ ਕੀ ਹੁੰਦਾ?
ਗੱਲਾਂ ਕਰਦੇ ਆ। ਉਹ ਚਲੋ, ਉਹ ਕੋਈ ਨਹੀਂ, ਰਹਿ ਪਿਆ ਵਾ ਤੂੰ ਇੱਧਰ, ਕੰਮ ਉਧਰੋਂ ਛੋਹਿਆ ਵਾ ਤੂੰ, ਸਾਰੇ ਬੂਹੇ ਖੁੱਲੇ ਛੱਡੇ ਆ, ਤੈਨੂੰ ਨਹੀਂ ਪਤਾ ਵੀ ਇੱਥੋਂ ਕੋਈ ਚੁੱਕ ਕੇ ਲੈ ਗਿਆ ਸਮਾਨ ਤੇ ਮੁੜ ਕੇ ਵੇਖੂਗਾ ਤਾਂ ਠਾਂ।
ਇਹਦੇ ਚੁੱਕਣ ਵਾਲਾ ਕੀ ਆ ਜਿਹੜਾ ਚੁੱਕ ਕੇ ਲੈ ਜਾਣਾ?
ਲੈ ਤੇ ਥੋੜਾ ਭਾਵੇਂ ਕੋਈ ਚੁੱਕੇ ਹਾਂ।
ਚੁੱਕਣਾ ਇੱਥੋਂ ਕੀ ਆ ਕਿਸੇ ਨੇ? ਹੁਣ ਸਾਰੇ ਜਾਣੇ ਆਪਣੇ ਰਿਸ਼ਤੇਦਾਰ ਇੱਕ ਰਾਤ ਰਹਿ ਹੀ ਆਉਂਦੇ ਆ। ਮੈਂ ਵੀ ਆਪਣੀ ਭੈਣ ਕੋਲ ਰਹਿ ਆ।
ਉਹ ਤੂੰ ਰਹੇ ਆ, ਦੱਸ ਕੇ ਜਾਂਦਾ, ਮੈਂ ਸੌਂ ਜਾਂਦਾ ਇੱਥੇ। ਸੁੰਜਾ ਨਹੀਂ ਛੱਡੀਦਾ ਹੁੰਦਾ ਘਰ।
ਕੋਈ ਗੱਲ ਨਹੀਂ ਜੋ। ਉਹ ਤਾਂ ਸਾਰੇ ਪਰਿਵਾਰ ਦੇ ਲੋਕੀ ਆਪਣਾ ਘਰ ਛੱਡ ਕੇ ਚੱਲ ਜਾਂਦੇ ਆ ਕਦੀ ਕਿਤੇ ਘੁੰਮਣ।
ਚੱਲ ਜਾਂਦੇ ਆ, ਕਿਸੇ ਨੂੰ ਦੱਸ ਕੇ ਜਾਂਦੇ ਆ?
ਹਫ਼ਤਾ ਹਫ਼ਤਾ ਨਹੀਂ ਆਉਂਦੇ ਹੈਗੇ ਉਹ।
ਉਹ ਜਿੰਦਾ ਕੁੰਡੀ ਕੋਈ ਲਾ ਕੇ ਜਾਂਦਾ ਤੇਰੇ ਤੇ? ਜਿੰਦਾ ਕੁੰਡੀ ਵੀ ਨਹੀਂ ਕੋਈ ਲੱਗਾ ਅਜੇ ਤੱਕ ਤੇਰੇ ਕੋਲ।
ਕੋਈ ਗੱਲ ਨਹੀਂ, ਇੱਥੇ ਕੀ ਚੁੱਕ ਕੇ ਲੈ ਜਾਣਾ ਕਿਸੇ ਨੇ।
ਚਲੋ ਕੋਈ ਨਹੀਂ, ਤੇਰੀ ਮਰਜ਼ੀ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਜੋ ਹੁੰਦਾ, ਇੰਨੀ ਨਾ ਫਿਕਰ ਕਰਿਆ ਕਰੋ ਤੁਸੀਂ।
ਜੇ ਅਸੀਂ ਨਾ ਫਿਕਰ ਕਰੀਏ ਤੇ ਕੌਣ ਕਰੇ?
ਉਹ ਤੇ ਹੈਗਾ।
ਜੇ ਤੇਰਾ ਹੁਣ ਮਾਂ ਪਿਓ ਹੁੰਦਾ ਤੇ ਉਹ ਫਿਕਰ ਕਰਦੇ, ਫਿਰ ਸਾਨੂੰ ਕੋਈ ਫਿਕਰ ਨਹੀਂ। ਹੁਣ ਫਿਕਰ ਤੇ ਸਾਨੂੰ ਹੀ ਆ ਨਾ।
ਹਾਂਜੀ।
ਹਾਂ।
ਚਲੋ ਕੋਈ ਗੱਲ ਨਹੀਂ, ਸਾਈਡ ਤੇ ਹੋਇਓ, ਡੰਗਰ ਲੰਘ ਲੈਣ ਦਿਓ।
ਆ ਲੰਘ ਜਾਂਦੇ ਡੰਗਰ, ਡੰਗਰਾਂ ਨੂੰ ਉੱਥੇ ਕਿਹੜਾ ਅਸੀਂ ਕੀ ਆਖਣ ਡਏ ਆ। ਮਨਪ੍ਰੀਤ ਠੀਕ ਵਾ?
ਹਾਂਜੀ, ਸਭ ਠੀਕ ਆ।
ਚੱਲ ਵਧੀਆ, ਵਧੀਆ।
ਹਾਂਜੀ।
ਤੇ ਉਹ ਪਾਣੀ ਬੜਾ ਖਲੋਂਦਾ ਤੇਰੇ ਤੇ ਆ। ਕਿੰਨਾ ਪਾਣੀ ਆ?
ਪਾਣੀ ਤੁਹਾਨੂੰ ਪਤਾ ਇੱਕ ਨਿਮਾਣ ਆ ਇਹਨੂੰ। ਹਾਂ। ਤੇ ਸੜਕ ਵੀ ਕੱਚੀ ਆ, ਪਾਣੀ ਇੱਧਰ ਨੂੰ ਹੀ ਆ ਕੇ ਖਲੋਣਾ ਸਾਰਾ।
ਆ ਮਿੱਟੀ ਬਹਿ ਗਈ, ਸਾਰੀ ਬਹਿ ਗਈ ਆ ਤੇ।
ਹਾਂਜੀ, ਆਹ ਮੀਂਹ ਨਾਲ ਰੁੜ੍ਹੀ ਜਾਣ ਡਈ ਠਾਂਹ ਨੂੰ ਇੱਧਰ ਸਾਈਡ ਨੂੰ ਮਿੱਟੀ।
ਹਾਂ, ਹਾਂ।
ਤੇ ਕਿਤੇ ਤੁਸੀਂ ਵੀ ਸਰਪੰਚ ਨੂੰ ਕਹਿ ਕੇ ਮੇਰੀ ਸੜਕ ਬਣਾ ਦਿਓ। ਤੁਹਾਡੀ ਤਾਂ ਹੁੰਦੀ ਰਹਿੰਦੀ ਗੱਲਬਾਤ ਸਰਪੰਚ ਨਾਲ।
ਕਿਹੜੀ ਸੜਕ ਆ?
ਹਾਂਜੀ।
ਇੱਕ ਵੋਟ ਨਾਲ ਇਹ ਬਣੂਗੀ?
ਉਹ ਇੱਕ ਵੋਟ ਮੈਂ ਪਾਈ ਆ ਤੇ ਇੱਕ ਵੋਟ ਨਾਲ ਕਿਉਂ ਨਹੀਂ ਬਣ ਸਕਦੀ?
ਇੱਕ ਵੋਟ ਨੂੰ ਕੌਣ ਪੁੱਛਦਾ?
ਕਿਉਂ ਨਹੀਂ ਜੇ ਪੁੱਛਦੇ? ਇੱਕ ਵੋਟ ਨਾਲ ਬੰਦਾ ਹਾਰ ਵੀ ਜਾਂਦਾ, ਇੱਕ ਵੋਟ ਨਾਲ ਬੰਦਾ ਜਿੱਤ ਵੀ ਜਾਂਦਾ। ਇੱਕ ਵੋਟ ਦਾ ਕੋਈ ਮੁੱਲ ਨਹੀਂ ਹੈਗਾ।
ਕੋਈ ਨਵਾਂ ਸਰਪੰਚ ਬਣੂਗਾ ਤੇ ਵੇਖਾਂਗੇ, ਕਦੇ ਕਹਿ ਦਾਂਗੇ ਉਹਨੂੰ ਕਿ ਹੁਣ ਐ ਸਰਪੰਚ ਨੇ ਥੋੜਾ ਬਣਾਉਣੀ ਆ। ਇੱਕੋ ਵੋਟ ਨੂੰ ਮੈਂ ਕਹਿ ਦਾਂ ਵੀ ਇੱਕ ਵੋਟ ਵਾ ਉਹਦੀ ਤੇ ਬਣਾ ਦੋ ਰਾਹ, ਅਗਲਾ ਭੱਜ ਕੇ ਆਜੂ ਉਸੇ ਵੇਲੇ।
ਇਹ ਵੀ ਅਜੇ ਨਵਾਂ ਹੀ ਸਰਪੰਚ ਆ, ਇਹਨੂੰ ਵੋਟ ਪਾਈ ਆ ਮੈਂ।
ਪਾਈ ਤੇ ਹੈਗੀ, ਅਗਲੇ ਨੂੰ ਕੀ ਪਤਾ ਮੰਨਣਾ ਕਿ ਨਹੀਂ ਮੰਨਣਾ।
ਇੱਕ ਦੀਆਂ ਵੀ ਦੋ ਪਈਆਂ, ਮੰਮੀ ਦੇ ਪੂਰੇ ਹੋਣ ਤੋਂ ਪਹਿਲਾਂ ਵੋਟਾਂ ਆਈਆਂ ਸੀ, ਮੰਮੀ ਨੇ ਵੋਟ ਪਾਈ ਆ ਸਰਪੰਚ ਨੂੰ।
ਉਹ ਹੁਣ ਤੇ ਇੱਕ ਹੀ ਆ ਨਾ, ਹੁਣ ਤੂੰ ਨੇ ਕਹਿਣਾ ਇੱਕ ਵੋਟ ਆ, ਇੱਕ ਵੋਟ ਨੂੰ ਮੈਂ ਕੀ ਕਰਾਂ?
ਪਰ ਜਿੱਤਿਆ ਤੇ ਦੋ ਪਈਆਂ ਨਾ। ਹੁਣ ਭਾਵੇਂ ਇੱਕ ਆ, ਉਦੋਂ ਤਾਂ ਦੋ ਹੀ ਨਾ।
ਗਾੜੀ ਵੇਖਣਾ ਨਾ ਵੀ ਇੱਕ ਵੋਟ ਦਾ ਮੈਂ ਕੀ ਕਰਾਂ। ਹੁਣ ਮੈਂ ਇੰਨੀ ਇੱਟ ਲਾ ਦਾਂ ਇੱਕ ਵੋਟ ਬਦਲੀ।
ਇਹ ਕਿਤੇ ਕਿੰਨਾ ਕੁ ਟੋਟਾ ਜਿਹਾ ਹੈਗਾ, ਛੋਟਾ ਜਿਹਾ।
ਭਾਵੇਂ ਟੋਟਾ ਹੀ ਆ, ਅਗਲੇ ਨੇ ਮੰਨਣਾ?
ਮੰਨਣਾ ਕਿਉਂ ਨਹੀਂ ਆ? ਤੁਸੀਂ ਕਰੋ ਗੱਲ ਤਾਂ ਮੰਨ ਹੀ ਜਾਣਾ। ਤੁਹਾਡੀ ਤੇ ਚੱਲਦੀ ਸਰਪੰਚ ਨਾਲ।
ਇੱਕ ਵੋਟ ਦਾ ਕੀ ਆ? ਇੱਕ ਵੋਟ ਨੂੰ ਕੀ, ਉਹਨੂੰ ਮੈਂ ਆਖਾਂ ਵੀ ਇੱਕ ਵੋਟ ਤੇ ਪਾ ਦੇ, ਬਣਾ ਦੇ ਇਹਨੂੰ।
ਗੱਲ ਤੇ ਕਰਕੇ ਵੇਖੋ ਤੁਸੀਂ ਇੱਕ ਵਾਰੀ।
ਕਰ ਲਾਂਗੇ ਗੱਲ ਵੀ, ਗੱਲ ਉਹਨੇ ਮੰਨਣੀ, ਮੈਨੂੰ ਪਤਾ ਵਾ, ਜੋ ਉਹਨੇ ਕਹਿਣਾ, ਕਹਿਣਾ ਹੀ ਆ।
ਪਰ ਇੱਕ ਵਾਰੀ ਕਰਿਓ ਕੋਸ਼ਿਸ਼ ਕਹਿ ਕੇ ਉਹਨੂੰ, ਸ਼ਾਇਦ ਮੰਨ ਹੀ ਜਾਵੇ।
ਚੱਲ ਵੇਖਾਂ, ਕੋਈ ਨਹੀਂ ਉਹ।
ਹਾਂਜੀ।
ਆਹ, ਕੋਈ ਨਹੀਂ, ਵੇਖ ਲਾਂਗੇ। ਇੱਕ ਵੋਟ ਨਾਲ ਨੀ ਗਾ ਕੋਈ ਵੀ ਮੰਨਦਾ ਹੁੰਦਾ ਕਾਕਾ। ਇੱਕ ਵੋਟਾਂ ਹੋਣ ਨਾ 8-10 ਕਿਤੇ, ਪਤਾ ਹੋਣ ਵੀ ਦੋ ਚਾਰ ਹੀ ਹੋਣ, ਦੋ ਹੀ ਹੋਣ, ਤਿੰਨ ਹੀ ਹੋਣ।
ਵੋਟਾਂ ਵਧ ਹੀ ਜਾਣੀਆਂ ਗਾਂਹ ਗਾਂਹ।
ਵੋਟਾਂ ਕਿੱਦਾਂ ਵਧ ਜਾਣੀਆਂ?
ਮੈਂ ਕਿਹੜਾ ਕੱਲ੍ਹ ਨੂੰ ਇਕੱਲਾ ਹੀ ਰਹਿਣਾ।
ਹਾਂ।
ਕੱਲ੍ਹ ਨੂੰ ਵਿਆਹ ਵੀ ਹੋਣਾ ਮੇਰਾ, ਵੋਟਾਂ ਵਧਣੀਆਂ ਹੀ ਆ।
ਅੱਛਾ, ਤੇ ਤਾਂ ਹੀ ਫਿਰ ਤੂੰ ਮਿਸਤਰੀਆਂ ਨਾਲ ਤੁਰਿਆ ਫਿਰਦਾ। ਫਿਰ ਮੈਨੂੰ ਲੱਗਦਾ ਵੀ ਤੂੰ ਕੁੜੀ ਕੜੀ ਵੇਖ ਆਇਆ ਵਾ। ਮੈਨੂੰ ਤੂੰ ਝੂਠ ਬੋਲਦਾ ਵਾ ਵੀ ਮੈਂ ਉਹ ਕੋ ਗਿਆ ਸੀ, ਭੈਣ ਕੋ ਗਿਆ ਸੀ। ਤੂੰ ਤੇ ਫਿਰ ਕੰਮ ਹੀ ਦੂਜਾ ਕਰਨ ਗਿਆ ਕਿਤੇ।
ਨਹੀਂ, ਝੂਠ ਮੈਂ ਕਿਹਾ ਤੁਹਾਨੂੰ ਕਾਹਦਾ ਬੋਲਿਆ? ਵਿਆਹ ਕੱਲ ਨੂੰ ਹੋਣਾ ਹੀ ਹੈ, ਵਿਆਹ ਕੱਲ ਨੂੰ ਹੋਣਾ ਹੀ ਹੈ।
ਤੂੰ ਜੋ ਆਂਦਾ ਵੀ ਮੇਰਾ ਵਿਆਹ ਜਾਣਾ
ਇਹ 'ਚ ਝੂਠ ਵਾਲੀ ਕਿਹੜੀ ਗੱਲ ਮਾਰੀ ਮੈਂ?
ਤੇ ਕੱਲ ਨੂੰ ਹੋਣਾ, ਫਿਰ ਤੇ ਕੁੜੀ ਵੇਖ ਲਈ ਤੂੰ ਕਿ ਫਿਰ ਤੇ ਤੁਸੀਂ ਤਾਇਆ ਚਾਚੇ ਨੂੰ ਮੈਨੂੰ ਸਮਝੇ ਕੱਖ ਨਹੀਂ।
ਨਹੀਂ, ਕੁੜੀ ਕਿੱਥੋਂ ਵੇਖ ਲਈ ਜੇ?
ਤੂੰ ਤੇ ਪਿੱਛੇ ਪਾਤਾ ਸਾਨੂੰ।
ਤੁਹਾਨੂੰ ਕਿਹਨੇ ਕਿਹਾ ਮੈਂ ਕੁੜੀ ਵੇਖ ਲਈ ਜੇ?
ਤੇ ਤਾਂ ਹੀ ਤੂੰ ਆਖਣ ਡਿਆ ਨਾ ਕਿ ਕੱਲ ਨੂੰ ਮੇਰਾ ਵਿਆਹ ਹੋਣਾ, ਦੋ ਵੋਟਾਂ ਹੋ ਜਾਣੀਆਂ ਮੇਰੀਆਂ।
ਉਹ ਤਾਂ ਮੈਂ ਤੁਹਾਨੂੰ ਉੱਦਾਂ ਕਿਹਾ, ਤੁਸੀਂ ਆਪ ਹੀ ਕਿਹਾ ਤੇਰੀ ਵੋਟ ਕਿਹੜੀ ਹੈਗੀ, ਇੱਕ ਵੋਟ। ਮੈਂ ਤਾਂ ਹੀ ਕਿਹਾ ਵੋਟਾਂ ਵਧਣੀਆਂ ਹੀ ਕੱਲ ਨੂੰ।
ਚੱਲ ਕੋਈ ਨਹੀਂ, ਕਰਾ ਵਿਆਹ, ਜਦੋਂ ਵਧਣਗੀਆਂ ਵੋਟਾਂ ਉਦੋਂ ਉਹਨੂੰ ਆਖਾਂਗੇ ਵੀ ਬਣਾ ਦੇ।
ਨਹੀਂ, ਵਿਆਹ ਇਹ ਕਿੱਥੇ, ਮੈਂ ਉਹਦਾ ਤੁਹਾਨੂੰ ਕਿਹਾ ਹੀ ਆ ਵੋਟਾਂ ਵਧਣੀਆਂ ਹੀ ਕੱਲ ਨੂੰ। ਤੁਸੀਂ ਹੁਣ ਆਖੋ ਪੁੱਠੀ ਗੱਲ ਬਣਾਈ ਜਾਣ ਡੇ ਆ।
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ।
ਪਰ
ਤੂੰ ਵਿੱਚੋਂ ਕੋ ਹੋਰ ਵਾ, ਉੱਤੋਂ ਕੋ ਹੋਰ ਵਾ।
ਮੈਂ ਤੁਹਾਨੂੰ ਉਦਣ ਹੀ ਕਿਹਾ ਸੀ ਜੇ ਕੋਈ ਇਹੋ ਜਿਹਾ ਕੰਮ ਹੈ ਤੁਹਾਨੂੰ ਨਾਲ ਲੈ ਕੇ ਤੁਰਨਾ।
ਮੈਨੂੰ ਪਤਾ ਜਿੱਥੇ ਤੂੰ ਤੁਰਨਾ, ਜਿੱਥੇ ਕਿਤੇ ਫਸ ਗਿਆ ਉੱਥੇ ਲੈ ਕੇ ਮੈਨੂੰ ਤੁਰਨਾ, ਤੇ ਜਿੱਥੇ ਚੰਗਿਆ ਕੰਮਾਂ ਤੇ ਉੱਥੇ ਲੋਕਾਂ ਨੂੰ ਤੁਰਨਾ ਲੈ ਕੇ, ਮਿਸਤਰੀਆਂ ਨੂੰ ਲੈ ਕੇ ਤੁਰਨਾ ਤੂੰ।
ਮਿਸਤਰੀਆਂ ਨੇ ਕਾਹਦਾ ਤੁਰਨਾ ਜੇ? ਤੁਸੀਂ ਹੁਣ ਗੱਲ ਪੁੱਠੀ।
ਤੇ ਮਿਸਤਰੀਆਂ ਨਾਲ ਹੀ ਚੜਿਆ ਫਿਰਨ ਡਿਆ ਤੂੰ। ਨਹੀਂ, ਹੁਣ ਤੂੰ ਮਿਸਤਰੀਆਂ ਨਾਲ ਹੀ ਚੜਿਆ ਫਿਰਨ ਡਿਆ। ਸਾਡੀ ਕੋਈ ਸਲਾਹ ਲਈ ਆ? ਮਿਸਤਰੀਆਂ ਦੇ ਨਾਲ ਹੀ ਰਹਿੰਦਾ।
ਮਿਸਤਰੀ ਉਹ ਤਾਂ ਮੈਂ ਉੱਥੇ ਲੱਕੜ ਦਾ ਪਤਾ ਕਰਨ ਗਿਆ ਸੀ ਮਿਸਤਰੀ ਨਾਲ, ਕਹਿੰਦਾ ਇੱਥੇ ਪਿੰਡ ਹੈਗੀ ਭਾਮ, ਉੱਥੇ ਆ ਜਾ ਵੇਖ ਲਈਏ ਲੱਕੜ।
ਆਹ ਲੱਕੜ ਕਿਤੇ ਮੈਂ ਨਾ ਕਿਤੇ ਲੱਭਦੀ ਨਹੀਂ ਕਿ ਹੈ ਕਿਤੇ ਉਹ ਗੱਲ, ਦੁਕਾਨਾਂ ਤੇ ਜਾਓ ਜਿੰਨੀ ਮਰਜ਼ੀ ਲੱਕੜ ਲੈ ਲਈਏ।
ਤੇ ਜੇ ਕਿਸੇ ਦੇ ਘਰੋਂ ਮਿਲਦੀ ਮੈਂ ਤਾਂ ਹੀ ਜਾਣ ਡਿਆ।
ਉਹ ਖਾਧੀਆਂ ਲੱਕੜਾਂ ਲੈ ਕੇ ਦੇਣੀਆਂ ਮਿਸਤਰੀ ਤੈਨੂੰ, ਉਹ ਚੋਂ ਪੈਸਾ ਖਾਣਾ ਉਹਨੇ। ਤੈਨੂੰ ਸਮਝ ਨਹੀਂ ਲੱਗਦੀ ਅਜੇ ਤੱਕ। ਜੇ ਮੈਂ ਆਖਿਆ ਤੇ ਫਿਰ ਤੂੰ ਕਹਿਣਾ ਵਾ ਵੀ ਤਾਇਆ ਮੈਨੂੰ ਏਦਾਂ ਗੱਲਾਂ ਕਰਦਾ।
ਉਹ ਤਾਂ ਭਲਾ ਕਰਨ ਡਿਆ ਜੀ ਸਗੋਂ ਮੇਰਾ।
ਕਾਹਦਾ ਉਹ ਭਲਾ ਕਰਨ ਡਿਆ? ਉਹਨੇ ਕਮਿਸ਼ਨ ਖਾਣਾ, ਕਮਿਸ਼ਨ ਗੁਰੂਆ, ਕਮਿਸ਼ਨ ਖਾਣਾ।
ਅਸੀਂ ਲੱਕੜ ਸਗੋਂ ਸਸਤੀ ਮਿਲ ਤੇ ਦੁਕਾਨਾਂ
ਉਹ ਹਰ ਇੱਕ ਚੀਜ਼ ਚੋਂ ਕਮਿਸ਼ਨ ਖਾਂਦੇ ਆ।
ਜਿਹੜੇ ਦੁਕਾਨਾਂ ਵਾਲੇ ਇੰਨੀ ਛਿੱਲ ਲਾਉਂਦੇ ਬੰਦੇ ਦੀ, ਉਹ ਵੀ ਵੇਖੋ ਹਾਂ ਤੁਸੀਂ, ਇੰਨੀ ਮਹਿੰਗੀ ਲੱਕੜ ਦਿੰਦੇ ਆ।
ਉਹ ਦੋਵਾਂ ਚੌਵਾਂ ਦੁਕਾਨਾਂ ਤੋਂ ਪੁੱਛ ਲਈਦਾ ਰੇਟ। ਇਹ ਥੋੜੀ ਗੱਲ ਹੁੰਦੀ ਵੀ ਇੱਕੋ ਦੁਕਾਨ ਤੇ ਹੀ ਫਾਹੇ ਲੱਗੇ ਰਹਿਣਾ। ਤੁਸੀਂ ਸਾਨੂੰ ਪਾਇਆ ਵਾ ਪਿੱਛੇ, ਮੈਨੂੰ ਪਾਇਆ ਵਾ ਪਿੱਛੇ, ਪਰ ਮੈਨੂੰ ਕੁੜੀ ਦੀ ਤੇ ਪ੍ਰਾਹੁਣੇ ਦੀ ਸ਼ਰਮ ਮਾਰਦੀ ਆ।
ਨਹੀਂ
ਉਹ ਕੀ ਆਖੂਗੀ ਮੈਨੂੰ, ਉਹ ਪ੍ਰਾਹੁਣਾ ਕੀ ਆਖੂਗਾ, ਉਹਦੀ ਸੱਸ ਮਨਪ੍ਰੀਤ ਦੀ ਕੀ ਸਾਨੂੰ ਆਖੂਗੀ ਵੀ ਤਾਏ ਚਾਚੇ ਇਦਾਂ ਦੇ ਆ, ਅਸੀਂ ਤੇਰੇ ਲਾਗੇ ਲੱਗਦੇ, ਤੂੰ ਸਾਡੇ ਲਾਗੇ ਨਹੀਂ ਲੱਗਦਾ।
ਨਹੀਂ, ਜੇ ਇਦਾਂ ਦੀ ਗੱਲ ਹੁੰਦੀ ਤਾਂ ਤੁਸੀਂ ਫਿਰ ਭੈਣ ਨੂੰ ਲਾ ਕੇ ਫੋਨ ਪੁੱਛ ਲਓ, ਉਹਨਾਂ ਨੂੰ ਫਿਰ ਪਤਾ ਹੀ ਹੋਣਾ।
ਉਹ ਲਾਇਆ ਸੀ ਫੋਨ, ਉਹ ਵੀ ਫੋਨ ਨਹੀਂ ਚੁੱਕਦੀ ਮੇਰਾ। ਆ ਪ੍ਰਾਹੁਣੇ ਨੇ ਚੁੱਕਿਆ ਮਾੜਾ ਜਿਹਾ। ਅਸੀਂ ਸਗੋਂ ਫੋਨ ਲਾਉਨੇ ਆ ਤੇ ਨਾ ਉਹ ਹੀ ਫੋਨ ਚੁੱਕਦੀ ਆ, ਨਾ ਤੂੰ ਹੀ ਕੋ ਦੱਸ ਕੇ ਜਾਂਦਾ ਕਿ ਅਸੀਂ ਮੈਂ ਕੀ ਕਰਾਂ। ਮੈਂ ਤੇ ਆਪ ਲੱਕੋ ਫਾਹੇ ਆਇਆ ਇੱਥੇ।
ਫੋਨ ਤਾਇਆ ਵੀ ਪੁੱਠੀਆਂ ਗੱਲਾਂ ਬਣਾਈ ਜਾਂਦਾ। ਜੇ ਭੈਣ ਨੇ ਫੋਨ ਨਹੀਂ ਚੁੱਕਿਆ ਹੋਊਗਾ ਕਿ ਆਪਣਾ ਕੰਮ ਕਾਰ ਕਰਨ ਡਈ ਹੋਊਗੀ, ਉਹ ਦੱਸ ਕਿਹੜੀ ਵਿਚਾਰੀ ਵਿਹਲੀ ਰਹਿੰਦੀ ਹੈ। ਉਹ ਨਿਆਣਿਆਂ ਦਾ ਵੀ ਖਿਆਲ ਰੱਖਣਾ ਪੈਂਦਾ ਉਹਨਾਂ ਦਾ ਇੰਨਾ।
ਤਾਂ ਇਹਨੂੰ ਮੌਕਾ ਚਾਹੀਦਾ ਪੁੱਠੀ ਗੱਲ ਬਣਾਉਣ ਦਾ। ਆਹ ਟੋਟਾ ਜਿਹਾ ਸੜਕ ਦਾ ਵਾ, ਦੱਸ ਬਣਾ ਦਿਓ, ਕੀ ਹੋ ਜਾਊਗਾ। ਆਹ ਸਾਰੀ ਮਿੱਟੀ ਖੁਰੀ ਜਾਣ ਡਈ ਜਦੋਂ ਮੀਂਹ ਪੈਂਦਾ ਵਾ, ਸਾਰੀ ਠਾਹ ਨੂੰ ਜਾਈ ਜਾਣ ਡਈ ਮਿੱਟੀ। ਕਿ ਗਰੀਬ ਦਾ ਨਹੀਂ ਸੋਚਣਾ ਹੈਗਾ ਕਿ ਗਰੀਬ ਦਾ ਭਲਾ ਹੋ ਜਾਊਗਾ। ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਹੈਗੀਆਂ, ਉਹਨਾਂ ਦਾ ਵੀ ਜਾ ਕੇ ਕੰਮ ਕਰੀ ਜਾਣਗੇ। ਕੋਈ ਗੱਲ ਨਹੀਂ, ਆਪ ਹੀ ਜਾਂ ਸਰਪੰਚ ਨਾਲ ਗੱਲ ਕਰਨੀ ਪੈਣੀ।
ਮੰਮੀ ਸੁੱਤੇ ਆ, ਓਨਾ ਚਿਰ ਮਨਜੋਤ ਨਾਲ ਗੱਲ ਕਰ ਲੈਣੀ। ਆ ਲਓ ਚਾਹ।
ਤੂੰ ਉਹ ਦੱਸਿਆ ਨਹੀਂ ਮੈਨੂੰ ਫਿਰ ਉਹ ਕਰਨ।
ਉਹ ਤੇ ਦੱਸਣ ਲੱਗੀ ਆ। ਕੱਲ ਵੀ ਦੱਸਣਾ ਸੀ ਮੈਂ, ਰਾਤੀ ਵੀ ਤੁਹਾਨੂੰ, ਤੇ ਨਿਆਣੇ ਰੌਲੀ ਪਾਈ ਗਏ। ਤੇ ਮੈਂ ਕਿਹਾ ਕਰਨ ਕਹਿਣ ਡਿਆ ਸੀਗਾ ਵੀ ਸਾਡੇ ਨਾ ਗੁਆਂਢ ਦੇ ਵਿੱਚ ਉੱਥੇ ਰਣਜੋਤ ਭਾਜੀ ਆ, ਜਿਹੜੇ ਆਪਣੇ ਵੀ ਇੱਥੇ ਆਉਂਦੇ ਹੁੰਦੇ ਆ।
ਹੂੰ ਹੂੰ
ਹਨਾ, ਉਹ ਕਹਿਣ ਡੇ ਸੀਗੇ ਵੀ ਮੈਨੂੰ ਜੌਬ ਲਈ ਮੇਰਾ ਹੱਥ ਪੈਂਦਾ ਵਾ, ਭਰਤੀਆਂ ਭੁਰਤੀਆਂ ਆਈਆਂ ਵਾ ਨਾ। ਤੇ ਪਰ ਇਹ ਆ ਵੀ ਵੱਡੀ ਬੜੀ ਆ।
ਕਿੰਨੀ ਕੁ?
ਵੱਡੀ ਤੁਹਾਨੂੰ ਪਤਾ ਹੀ ਆ, ਲੱਖਾਂ 'ਚ ਹੀ ਹੋਣੀ ਆ।
ਤੇ ਉਹ
ਕਹਿਣ ਡਿਆ ਸੀ ਫਿਜ਼ੀਕਲ ਟੈਸਟ ਆਪ ਕੱਢ ਲਈ ਤੇ ਜਿਹੜਾ ਰਿਟਨ ਦਾ ਵਾ ਨਾ, ਉਹ ਮੈਂ ਕਢਵਾ ਦੂੰਗਾ।
ਪੱਕਾ ਹੱਥ ਪੈਂਦਾ ਹਨਾ?
ਪੈਂਦਾ ਵਾ ਉਹਦਾ, ਉਹਨੇ ਪਹਿਲਾਂ ਵੀ ਕਰਵਾਏ ਕਰਵਾਏ ਆ।
ਹੂੰ, ਗੁਰੂ ਉੱਠ ਲੈ ਜੀ ਤੇ ਮੈਂ ਠੱਗੀ ਠੁੱਗੀ ਨਾ ਜਾ ਪੈਸੇ ਦੀ।
ਨਹੀਂ, ਠੱਗੀ ਨਹੀਂ ਆ, ਉਹ ਯਕੀਨ ਵਾ ਉਹਨਾਂ ਦਾ ਤੇ ਉਦਾਂ ਵੀ ਸਾਡੇ ਨਾਲ ਬੜਾ ਕਰਦੇ ਆ।
ਤੇ ਪੈਸੇ ਕਿੱਦਾਂ ਕਰਨੇ ਆ? ਪੈਸੇ ਹੈਗੇ ਆ?
ਪੈਸੇ ਦੀ ਤੇ ਟੈਨਸ਼ਨ ਹੁਣ ਸਮਝ ਨਹੀਂ ਲੱਗਣ ਦੀ। ਠੇਕਾ ਵੀ ਤੈਨੂੰ ਪਤਾ ਵਾ ਪੂਰਾ ਹੋ ਗਿਆ, ਤਾਂ ਇਹਨੇ ਤੇ ਅਗਲੇ ਫਸਲਾਂ ਦਾ ਵੀ ਠੇਕਾ ਕੱਢਿਆ ਸਾਡੇ ਵੱਲ।
ਤੇ ਜਿਹੜੀਆਂ ਭਰਤੀਆਂ ਭੁਰਤੀਆਂ ਠੇਕੇ ਦੇ ਪੈਣ ਹੁਣ ਹੁੰਦੀਆਂ ਯਾਰ।
ਫਿਰ ਕੀ ਕਰਾਂਗੇ ਆਪਾਂ? ਮੈਂ ਤੇ ਫਿਰ ਕਰਨ ਨੂੰ ਕਹਿਣ ਡਈ ਮੈਂ ਜਾਂ ਫਿਰ ਗਹਿਣੇ ਗੁਣੇ ਪਾ ਲੈਨੇ ਆ।
ਗਹਿਣੇ ਪਾਉਣੀ ਪੈਣੀ ਆ ਇੱਥੇ ਤੇ ਆਪਾਂ ਤਾਂ 10-20 ਹਜ਼ਾਰ ਦੀ ਮਦਦ ਕਰ ਸਕਦੇ ਆ, ਲੱਖਾਂ ਵਾਲਾ ਕੰਮ ਹੈਗਾ। ਮੰਮੀ ਦੇ ਇੱਥੇ ਕੋਕ ਨਹੀਂ ਲਿਆਉਣ ਦਿੰਦੀ ਕਰਨ ਆਏ ਤੇ।
ਮੰਮੀ ਕਾਹਤੋਂ ਇੰਨੀ ਜਲਸੀ ਕਰਦੀ ਆ ਨਾ?
ਪਤਾ ਨਹੀਂ ਕੀ ਗੱਲ ਈ ਉਹ।
ਹੁਣ ਮੈਂ ਜੇ ਉਹਦਾ ਫਿਕਰ ਕਰ ਲੈਨੀ, ਮੈਂ ਜਦੋਂ ਮੰਮੀ ਹੁੰਦੀ ਸੀ ਤੇ ਨਹੀਂ ਸੀ ਕਰਦੀ ਹੁੰਦੀ ਨਾ ਫਿਕਰ ਮੈਂ। ਸਾਡੇ ਘਰ ਦੇ ਵਿੱਚ ਰੋਜ਼ ਇੱਕ ਵਾਰੀ ਟੌਪਿਕ ਛਿੜਨਾ ਹੁੰਦਾ, ਪਿਓ ਦੀ ਫਿਕਰ, ਉਹਦੀ ਫਿਕਰ। ਹੁਣ ਵੀ ਗੱਲ ਕਰਨ ਲੱਗਿਆ ਉਹਦੀ ਫਿਕਰ, ਉਹਦੀ ਚਿੰਤਾ ਤੈਨੂੰ ਆਓ ਵਾ ਤੇ ਜੇ ਆ। ਹੁਣ ਆਪਣੇ ਨਿਆਣਿਆਂ ਦੇ ਕਿਹੜਾ ਨਹੀਂ ਹੁੰਦੀ ਫਿਕਰ? ਜੇ ਟੈਸਟ ਦਾ ਨੰਬਰ ਘੱਟ ਆ ਜਾਂਦੇ ਆ ਤਾਂ ਵੀ ਫਿਕਰ ਹੋ ਜਾਂਦੀ ਆ। ਉਹ ਨਹੀਂ ਦੇਖਦੀ ਕਿਸੇ ਨੂੰ, ਬਸ ਜੇ ਉਹਦਾ ਮੈਂ ਜ਼ਿਕਰ ਹੀ ਕਰ ਲੈਨੀ ਆ ਨਾ ਤੇ ਉਸੇ ਵੇਲੇ ਹੀ।
ਆਏ, ਲੰਮੇ ਤੇ ਘੜੀ ਪੈ ਜਾਈਦਾ ਪਰ ਨਾ ਪੈਣਾ ਹੀ ਨਹੀਂ ਮਿਲਦਾ। ਕਦੋਂ ਦੀ ਲੀੜੇ ਧੋਣ ਡਈ ਆ, ਹਜੇ ਤੱਕ ਆਈ ਨੀ ਗਾ। ਹੋ ਮੈਂ ਪੁੱਤੂ ਕੱਲਾ ਖੇਡਣ ਡਿਆ ਸੀ। ਮੰਮਾ ਕਿੱਥੇ ਆ? ਇੱਧਰ।
ਤਾਏ ਕੋਲ ਚਾਰ ਹੈਗੇ ਆ ਪੈਸੇ, ਕਰਨ ਨੂੰ ਕਿਹਾ, ਉਹਨੂੰ ਪੁੱਛ ਲੈ, ਗਹਿਣੇ ਗੁਣੇ ਰੱਖ ਲਏ ਤੇ ਜਿਹੜੇ ਥੁੜਦੇ ਹੋਣਗੇ 40-50 ਹਜ਼ਾਰ ਉਹ ਪਾ ਦਾਂਗੇ ਉਹ ਵੀ।
ਮਤਲਬ ਮੈਂ ਕੀ ਕਹਿੰਨੀ ਆ, ਜਿਹੜੀ ਤਾਏ ਨਾਲ ਗੱਲ ਕਰਨੀ ਆ ਨਾ, ਕਰਨ ਨੇ ਕੀ ਗੱਲ ਕਰਨੀ, ਕਰਨ ਨੂੰ ਕੀ ਪਤਾ ਵਾ?
ਤੇ ਜੇ ਮੈਂ ਕੀਤੀ, ਉਹਨੇ ਕਹਿਣਾ ਜਵਾਈ ਪੈਸੇ ਖਾ ਗਿਆ ਵਿੱਚੋਂ।
ਹਾਏ ਹਾਏ, ਜਵਾਈ ਨੇ ਉਹਨਾਂ ਨੂੰ ਹੀ ਖਾਣਾ ਵਾ ਵੀ ਉਹ ਅੱਗੇ ਬੜੇ ਤਰਨਾਟ ਵਾ ਜਿਹਨੂੰ ਖਾਣਾ ਵਾ ਉਹਨੇ।
ਉਹਨੇ ਪੈਸੇ ਆਪੇ ਕਹਿੰਦੀ ਜਿੱਦਾਂ ਦਾ ਹੈਗਾ, ਉਹਨੇ ਪੈਸੇ ਦੇ ਦੇਣੇ ਤੇ 100 ਜਣੇ ਨੇ ਦੱਸਣਾ ਕਿ ਜਵਾਈ ਗਹਿਣੇ ਪਾ ਗਿਆ ਜੀ।
ਚਲੋ ਫਿਰ ਤੁਸੀਂ ਨਾ ਕਰਿਓ, ਫਿਰ ਮੈਨੂੰ ਤੁਸੀਂ ਘੱਲ ਦਿਓ ਤੇ ਮੈਂ ਫਿਰ ਕਰ ਲੂੰ।
ਤੇ ਤੁਸੀਂ ਤੁਸੀਂ ਦੋਵੇਂ ਭੈਣ ਭਰਾ ਗੱਲ ਕਰ ਲਿਓ।
ਆਹੋ।
ਕਿਉਂਕਿ ਫਿਰ ਉਹਨੇ 100 ਗੱਲਾਂ ਕਰਨੀਆਂ ਵਾ ਤੇ ਜਾਂ ਥੋੜ੍ਹਾ ਵਾ ਤਾਂ ਹੋਊਗਾ ਤਾਂ ਇੱਥੇ ਵੇਖਾਂਗੇ, ਮੰਮੀ ਦੇ ਚੋਰੀ ਕੋਈ ਗਹਿਣਾ ਗੁਣਾ ਪਾ ਦਾਂਗੇ, ਰੱਖ ਦਾਂਗੇ।
ਆਹੋ, ਫਿਰ ਵੀ ਹੈ ਨਾ, ਮੈਨੂੰ ਇੱਧਰੋਂ ਵੀ ਥੋੜੀ ਜਿਹੀ ਹਾਮੀ ਹੋਵੇ ਤੇ ਤਾਂ ਹੀ ਮੈਂ ਜਾਵਾਂ ਨਾ ਉੱਧਰ ਵੀ।
ਆਹੋ, ਕੋਈ ਰੱਖਣਾ ਪੈਣਾ, ਟੂਮ ਸੱਲਾ ਰੱਖਣਾ ਪੈਣਾ ਸਾਨੂੰ ਮੰਮੀ ਦੇ ਚੋਰੀ ਉਦਾਂ ਥੋੜਾ।
ਸ਼ਾਬਾਸ਼ ਏ ਤੁਹਾਡੇ, ਗੱਲਾਂ ਵੇਖ ਕਰਦੇ, ਟੂਮ ਛੱਲਾ ਗਹਿਣੇ ਪਾ ਲੈਨੇ ਆ। ਸ਼ਰਮ ਦਾ ਘਾਟਾ ਤੁਹਾਨੂੰ। ਟੂਮ ਛੱਲੇ ਕੌਣ ਗਹਿਣੇ ਪਾਉਂਦਾ ਵਾ? ਕੀ ਸੋਚਾਂ ਸੋਚਣ ਡਏ ਆ? ਤੁਹਾਨੂੰ ਮੈਂ ਪਵਾਉਣੀ ਟੂਮ ਛੱਲੇ ਗਹਿਣੇ, ਨਾਲੇ ਕਰਦੇ ਤੁਸੀਂ ਜਿਹੜੀਆਂ ਮਨ ਦੀਆਂ ਮਰਜ਼ੀਆਂ ਨਾ, ਸਭ ਕੁਝ ਦੱਸਦੀ ਤੁਹਾਨੂੰ ਮੈਂ ਪਤਾ।
ਆਹੋ, ਮੰਮੀ ਨੇ ਮੰਨਣਾ ਵੀ ਹੈਨੀ ਆ ਤੇ ਫਿਰ ਹੁਣ ਛੁਡਾ ਹੀ ਲੈਣੇ ਆ ਜੇ ਨੌਕਰੀ ਮਿਲ ਗਈ, ਤੁਹਾਨੂੰ ਪਤਾ ਤਨਖਾਹ ਆ ਗਈ, ਭੈਣ ਦੇ ਤਾਂ ਮੋੜਨੇ ਹੀ ਆ ਉਹਨੇ।
ਆਹੋ, ਮੋੜ ਤੇ ਦੇਣੇ ਹੀ ਆ।
ਏਦਾਂ ਦਾ ਹੈ ਤਾਂ ਨਹੀਂ ਆ ਜਿੱਦਾਂ ਦਾ ਤਾਇਆ ਤੁਹਾਨੂੰ ਦੱਸ ਦਿੰਦਾ ਵਾ। ਆਪਣੇ ਭੈਣ ਭਰਾ ਦਾ ਪਤਾ ਹੀ ਹੁੰਦਾ ਵਾ ਵੀ ਕੌਣ ਕਿੱਦਾਂ ਦਾ ਵਾ ਤੇ ਕੌਣ ਕਿੱਦਾਂ ਦਾ ਵਾ। ਪਰ ਵੇਖ ਲਾ, ਉਹਦਾ ਤਾਏ ਦੀਆਂ ਆਹ ਗੱਲਾਂ ਮੈਨੂੰ ਬਿਲਕੁਲ ਨਹੀਂ ਪਸੰਦ, ਤਾਂ ਹੀ ਮੇਰੀ ਮੰਮੀ ਇਹਦੇ ਨਾਲ ਨਹੀਂ ਸੀ ਐਡੀ, ਉਹ ਵੀ ਫਿਰ ਝੱਟ ਹੀ ਕਹਿ ਦਿੰਦੀ ਹੁੰਦੀ ਸੀਗੀ ਵੀ ਤੂੰ ਏਦਾਂ ਕਰਦਾ। ਇਹਨੇ ਸਾਡੀਆਂ ਗੱਲਾਂ ਗੁਆਂਢ 'ਚ ਜਾ ਕੇ ਕਰਨੀਆਂ, ਉਹ ਏਦਾਂ ਕਰਦੇ, ਉਹ ਏਦਾਂ ਕਰਦੇ, ਤੇ ਆਪਣੇ ਨਿਆਣੇ ਇਹਦੇ ਏਡੇ ਅਥਰੇ ਕਿਤੇ ਕੋਈ ਹਿਸਾਬ ਹੀ ਨਹੀਂ।
ਉਹ ਪਰਛਾਵਾਂ ਕਿਹਦਾ ਪੈਣ ਡਿਆ ਅੱਗੇ ਤੇ ਗੁਰਵਾਰੀ।
ਮੰਮੀ ਤੇ ਨਹੀਂ ਹੈ?
ਮੰਮੀ ਪਤਾ ਨਹੀਂ।